ਗਰਮ ਪਾਣੀ ਪਾਇਆ, ਦੇਖੋ ਕਿ ਇਹਦਾ ਫਰਕ ਪੈਂਦਾ ਕਿ ਨਹੀਂ ਪੈਂਦਾ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਅਸੀਂ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਜ਼ਿਆਦਾ ਵਧੀਆ ਹਾਂ। ਕਿਰਨ ਦੀ ਕਿਚਨ ਦੇ ਅਪਡੇਟ ਇਹ ਨੇ ਕਿ ਟੁੱਟ ਗਈ ਸੀ ਤੇ ਉਹ ਜੋੜ ਦਿੱਤੀ ਆਪਾਂ ਮਿਸਤਰੀ ਬੁਲਾ ਕੇ। ਨਵੀਂ ਕਿਚਨ ਬਹੁਤ ਜਲਦੀ ਸ਼ੁਰੂ ਕਰਾਂਗੇ। ਜਿਸ ਦਿਨ ਕਿਰਨ ਨੇ ਸਾਨੂੰ ਹੁਕਮ ਲਗਾਉਣਾ ਸੀ, ਉਸ ਦਿਨ ਸ਼ੁਰੂ ਕਰ ਦੇਣੀ ਹੈ ਕਿਰਨ ਦੀ ਕਿਚਨ। ਅੱਜ ਆ ਸਾਡੀ ਵੱਡੀ ਕੁੜੀ, ਫਿਰ ਉਸ ਤੋਂ ਛੋਟੀ ਕੁੜੀ, ਫਿਰ ਉਹ ਜਮਾਂ ਹੀ ਛੋਟੀ ਕੁੜੀ ਜਿਹੜੀ ਦਰਵਾਜ਼ਾ ਮੱਲ ਕੇ ਬੈਠੀ, ਕਹਿੰਦੀ ਅੱਗੇ ਨਹੀਂ ਆਣ ਦਿੰਦੀ ਮੈਂ ਕਿਸੇ ਨੂੰ। ਤੇ ਦੇਖੋ ਕਿਵੇਂ ਬੈਠੀ ਏ ਨਾ ਸਾਡੀ ਸਭ ਤੋਂ ਵੱਡੀ ਮੰਮੀ, ਸਭ ਤੋਂ ਵੱਡੀ ਕੁੜੀ। ਅਸੀਂ ਸਾਰੇ ਚੱਲੇ ਜੀ ਅਨੰਦਪੁਰ ਸਾਹਿਬ ਮੱਥਾ ਟੇਕਣ ਨਾਲ ਪਾਪਾ ਤੇ ਇੱਕ ਕੱਲ ਆ ਗਏ ਸੀ ਮੰਮੀ ਹੁਣੀ, ਤੇ ਅਸੀਂ ਸਾਰੇ ਚੱਲੇ ਆ ਅਨੰਦਪੁਰ ਸਾਹਿਬ ਮੱਥਾ ਟੇਕਾਂਗੇ। ਠੀਕ ਹੈ? ਹਾਂਜੀ, ਕਿੱਥੇ ਚੱਲੇ ਹੋ? ਅਨੰਦਪੁਰ ਸਾਹਿਬ।
ਚੱਪਲ ਪਾ ਬਾਹਰ ਏ।
ਚਲੋ ਚਲੋ ਚਲੋ। ਇਹਦਾ ਸੈਂਡਲ ਨਹੀਂ ਪਾਣਾ ਕਿਰਨ, ਇਹਦਾ ਸੈਂਡਲ ਪਾ ਲੈ। ਹਾਂ, ਕਿਉਂਕਿ ਨਾ ਉਹ ਤੁਰੇਗੀ ਤੇ ਮੈਨੂੰ ਪਤਾ ਇੱਥੇ ਫਿਰ। ਆਏ ਹਾਏ ਮੱਚੋ ਰਾਣੀ, ਬੜੀ ਸਿਆਣੀ ਆ। ਸਾਡੇ ਬੂਟਿਆਂ ਦੇ ਵਿੱਚ ਪਾਣੀ ਪਾਣ ਵਾਲਾ ਹੋਇਆ ਪਿਆ, ਵੈਸੇ ਪਾ ਦਿੱਤਾ ਹੈ। ਬੂਟੇ ਵਿਚਾਰੇ ਗਰਮੀ ਕਰਕੇ ਮੁਰਝਾਏ ਪਏ ਨੇ, ਹੁਣ ਨਵੇਂ ਪੌਦੇ ਲਿਆਣੇ ਨੇ ਕਿ ਨਹੀਂ ਡੈਡੀ? ਜਿੰਨੇ ਗਮਲੇ ਖਾਲੀ ਖਾਲੀ ਨੇ, ਸਾਰੇ 'ਚ ਨਵੇਂ ਬੂਟੇ ਲਾਉਂਦੇ ਆ। ਉਹ ਗੱਡੀ ਚਾਬੀ ਤਾਂ ਚੱਕ ਲਓ।
ਗੱਡੀ ਚਾਬੀ।
ਤੁਹਾਨੂੰ ਲੱਗਦਾ ਕਿ ਤੁਰ ਕੇ ਜਾਵਾਂਗੇ ਅਸੀਂ? ਚਾਬੀ ਹੈਗੀ ਮੇਰੇ ਕੋਲ, ਜਾਣ ਕੇ ਛੇੜ ਰਿਹਾ। ਚਲੋ ਜੀ, ਆਜੋ ਆਜੋ, ਹੁਮ ਹੁਮ ਆ ਕੇ ਚਲੋ। ਲੋ ਜੀ, ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਚੁੱਕੇ ਹਾਂ ਜੀ। ਹੁਣ ਹੁਣੀ ਸਾਰਿਆਂ ਨੇ ਛਬੀਲ ਪੀਤੀ ਏ। ਉਹ ਵੇਖੋ ਪਿੱਛੇ ਬੈਠੀਆਂ ਦੋ ਪਤਲੀਆਂ ਪਤਲੀਆਂ ਕੁੜੀਆਂ। ਇੱਧਰ ਮੰਮੀ, ਇੱਧਰ ਇਬਾਦਤ। कैसा लग रहा है बच्चों?
ਬਹੁਤ ਅੱਛਾ।
ਅੱਛਾ ਲੱਗ ਰਿਹਾ ਹੈ?
ਹਾਂਜੀ।
ਚਲੋ, ਬਹੁਤ ਦੂਰ ਬੈਠੇ ਹੋ ਤੁਸੀਂ ਸਾਡੇ ਤੋਂ, ਬਾਰਡਰ ਪਾਰ।
ਪਾਕਿਸਤਾਨ ਦੇ ਬਾਰਡਰ।
ਪਾਕਿਸਤਾਨ ਦੇ ਬਾਰਡਰ। ਲਓ ਜੀ, ਗੁਰਦੁਆਰਾ ਸਾਹਿਬ ਪਹੁੰਚੀ, ਫਿਰ ਤੁਹਾਨੂੰ ਕਰਾਣੇ ਆ ਦਰਸ਼ਨ। ਆਹ ਲੱਗੀ ਵੀ ਦਾਦੂ ਨਾਲ ਟਿੱਕ ਮਟਿੱਕੀ ਲਾਣ। ਗੁਰਦੁਆਰਾ ਆਨੰਦਪੁਰ ਸਾਹਿਬ ਪਹੁੰਚ ਚੁੱਕੇ ਹਾਂ ਜੀ। ਕਿੱਦਾਂ ਫਿਰ, ਪੀਣਾ ਨਿੰਬੂ ਸੋਡਾ?
ਨਹੀਂ ਪੀਣਾ, ਮੱਥਾ ਟੇਕੀ ਪਹਿਲਾਂ।
ਉਹ ਰੋਲਾ ਚੱਕੀ ਵੀ ਹੈ।
ਛੱਡ ਦੇ ਉਹਨੂੰ, ਤੁਰਨ ਦੇ ਉਹਨੂੰ ਮਾੜਾ।
ਉਹ ਡੈਡੀ ਪਤਾ ਜੇ ਤਾਂ ਤੁਰ ਕੇ ਸਿੱਧੀ ਜਾਵੇ ਫਿਰ ਤਾਂ ਹੈ। ਉਹਨੇ ਇੱਧਰ ਉੱਧਰ ਵੜਨਾ ਹੈ, ਇੱਧਰ ਉੱਧਰ ਵੜਨਾ ਉਹਨੇ। ਆਹ ਦੇਖੋ।
ਕੋਈ ਨਹੀਂ, ਕੋਈ ਨਹੀਂ, ਮਾੜਾ ਮਾੜਾ ਜਿਹਾ।
ਨਾਲ ਵੀ ਨਹੀਂ ਤੁਰਦੀ ਨਾ ਇੱਕ ਮਾੜਾ। ਚਲੋ ਚਲੋ।
ਆਜੋ ਫਿਰ ਬੱਚੇ।
ਚਲੋ ਚਲੋ ਚਲੋ।
ਕੱਲ੍ਹ ਅਨੰਦਪੁਰ ਸਾਹਿਬ ਤੋਂ ਆ ਗਏ, ਬਟ ਵਾਪਸ ਆ ਕੇ ਦੇਖਿਆ ਕਿ ਆਹ ਝਰੀਟਾਂ ਵੱਜੀਆਂ ਹੋਈਆਂ ਨੇ। ਕੱਲ੍ਹ ਉੱਥੇ ਗੁਰਦੁਆਰਾ ਸਾਹਿਬ ਦੀ ਪਾਰਕਿੰਗ 'ਚ ਕਿਸੇ ਨੇ ਸ਼ਰਾਰਤ ਕੀਤੀ ਤੇ ਸਾਰੀਆਂ ਝਰੀਟਾਂ ਪਾਤੀਆਂ ਗੱਡੀ ਦੇ ਉੱਪਰ। ਆਹ ਦੇਖੋ ਕਿੰਨੀਆਂ ਸਾਰੀਆਂ, ਬਹੁਤੀਆਂ ਝਰੀਟਾਂ। ਫਿਰ ਮੈਂ ਗਰਮ ਪਾਣੀ ਭਰ ਕੇ ਲਿਆਇਆ ਕਿਉਂਕਿ PPF ਕੀਤੀ ਹੋਈ ਹੈ, ਬਚਾਅ ਹੋ ਗਿਆ। ਜੇ ਕਿਤੇ PPF ਨਾ ਕੀਤੀ ਹੁੰਦੀ ਤਾਂ ਇਹਦਾ ਹੋ ਜਾਣਾ ਸੀ ਨੁਕਸਾਨ ਬਹੁਤ ਜ਼ਿਆਦਾ ਪੇਂਟ ਦਾ। ਪਹਿਲਾਂ ਇਹਨੂੰ ਸਾਫ਼ ਕਰੀਏ। ਆਹ ਫੜ ਪੁੱਤ। ਇਹ ਬਲੇਡ ਨਾਲ ਮਾਰੀਆਂ ਹੋਈਆਂ ਨੇ ਕਿਸੇ ਨੇ। ਇਹ ਕਿਸੇ ਨੇ ਬਲੇਡ ਨਾਲ ਝਰੀਟਾਂ ਮਾਰੀਆਂ ਹੋਈਆਂ ਨੇ। ਗਰਮ ਪਾਣੀ ਪਾ ਕੇ PPF ਦੇ ਉੱਪਰ ਇਹ ਠੀਕ ਹੋ ਜਾਂਦਾ ਹੁੰਦਾ ਹੈ। ਗਰਮ ਪਾਣੀ ਪਾਇਆ, ਦੇਖੋ ਵੀ ਇਹਦਾ ਫਰਕ ਪੈਂਦਾ ਕਿ ਨਹੀਂ ਪੈਂਦਾ।
ਦੇਖ ਰਹੀ ਹੈ ਕਿ ਨਹੀਂ ਹਜੇ ਵੀ?
ਹਲੇ ਬੜਾ ਟਾਈਮ ਲਾਈ ਉਹ PPF cover ਕਰਨ 'ਚ। ਨਾ ਜੀ ਨਾ, ਪਾਣੀ ਪਾਉਣ ਨਾਲ ਵੀ ਕੋਈ ਫਰਕ ਨਹੀਂ ਪਿਆ, ਮਤਲਬ ਡੀਪ ਕੱਟ ਮਾਰੇ ਹੋਏ ਨੇ। ਫਿਰ ਮੇਰੇ ਹਿਸਾਬ ਨਾਲ PPF ਦਾ ਕੋਈ ਫਾਇਦਾ ਹੀ ਕੋਈ ਨਹੀਂ ਜੇ ਤੁਹਾਡੀ ਇਹ ਪ੍ਰੋਟੈਕਟ ਹੀ ਨਹੀਂ ਕਰ ਰਹੀ। ਮਾੜੀ ਮੋਟੀ ਝਾੜੀਆਂ ਜਿਹੜੀਆਂ ਵੱਜਦੀਆਂ ਨੇ ਉਹਦੇ ਵਾਸਤੇ ਹੁੰਦੀ ਹੈ ਕਹਿੰਦੇ PPF। ਫਿਰ ਫਾਇਦਾ ਕੀ ਹੁਣ ਜੇ ਡੀਪ ਕੱਟ ਨੇ। ਚਲੋ ਪੇਂਟ ਤੱਕ ਤਾਂ ਨਹੀਂ ਪਹੁੰਚਿਆ ਹੋਇਆ, ਫਿਰ ਵੀ ਆਹ ਕਿੰਨਾ ਭੈੜਾ ਲੱਗ ਰਿਹਾ। ਸ਼ਰਮ ਕਰੋ ਯਾਰ ਲੋਕੋ, ਜਿਨ੍ਹਾਂ ਨੇ ਵੀ ਮਾਰੀ ਹੈਗੀ ਆ। ਜੇ ਤੁਹਾਡੇ ਕਿਸੇ ਬੱਚੇ ਨੇ ਮਾਰੀ ਤਾਂ ਬੱਚਿਆਂ ਨੂੰ ਤਾਂ ਰੋਕਿਆ ਕਰੋ ਨਾ ਇਹ ਕੰਮ ਕਰਨ ਤੋਂ। ਹੋ ਗਈਆਂ ਛੁੱਟੀਆਂ ਪੂਰੀਆਂ? ਕਹਿੰਦੇ ਨੇ ਤੂਫਾਨ ਵਾਪਸ ਜਾ ਰਹੇ ਨੇ ਹੁਣ। ਅੱਜ ਮੈਂ ਰੀਲ ਵੇਖੀ ਸੀ, ਕਹਿੰਦੇ ਬੱਸਾਂ ਭਰ ਭਰ ਕੇ ਨਾ ਜਨਾਨੀਆਂ ਚੜ੍ਹ ਰਹੀਆਂ ਸੀ, ਕਹਿੰਦੇ ਹੁਣ ਜਿਹੜੇ ਤੂਫਾਨ ਗਏ ਹੋਏ ਸੀ ਹੁਣ ਵਾਪਸ ਆ ਰਹੇ ਨੇ।
ਆ ਜਾਓ, ਚੰਗਾ ਹੁਣ ਪਾਰੀ ਦੇ ਦੇ ਮੈਨੂੰ।
ਸਹੀ ਗੱਲ ਹੈ, ਹੁਣ ਤੂਫਾਨ ਵਾਪਸ ਚੱਲੇ ਨੇ। ਓਏ ਹੋਏ।
ਦਾਦੂ, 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 ਦਾਦੂ ਕਿੱਥੇ ਦਾਦੂ?
ਨੋ ਦਾਦੂ।
ਦਾਦੂ।
ਦੀਦੀ। ਅੰਦਰ ਜਾ ਕੇ ਦਾਦੂ।
ਕੱਲ੍ਹ ਮੇਰੀ ਮਾਂ ਦਾ ਹੋ ਗਿਆ ਜੀ ਬੁਰਾ ਹਾਲ ਅਨੰਦਪੁਰ ਸਾਹਿਬ ਦੇ ਵਿੱਚ। ਚਲੋ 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 ਬੇਟਾ, ਬੈਗ ਚੁਕਾਓ।
ਚਲੋ ਚੰਗਾ ਪਾਪਾ।
ਬਾਏ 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 ਮੇਰਾ ਪੁੱਤ।
ਓਕੇ।
ਲਓ ਜੀ, ਮੰਮੀ ਹੁਣੀ ਬੱਚੇ ਚਲੇ ਗਏ ਸਾਰੇ ਪਿੰਡ, ਬੱਚਿਆਂ ਦੇ ਸਕੂਲ ਵੀ ਲੱਗ ਗਏ, ਹੁਣ ਬੱਚੇ ਸਕੂਲ ਜਾਣ ਲੱਗ ਗਏ ਨੇ। ਤੇ ਸ਼ਿੱਪੀ ਦਾ ਮੂੰਹ ਥੋੜਾ ਜਿਹਾ ਉਤਰਿਆ ਹੋਇਆ ਕਿਉਂਕਿ ਇਹਨਾਂ ਨੂੰ ਗੱਡੀ ਦਾ ਦੁੱਖ ਲੱਗ ਗਿਆ ਆਪਣਾ, ਕਿਉਂਕਿ ਉਹਦਾ ਸਕ੍ਰੈਚ ਵੱਜੇ ਆ। ਮੈਂ ਡਿੱਗ ਜੂਗੀ ਕਿਤੇ ਜਾ ਕੇ, ਉਹ ਨਹੀਂ ਤੁਹਾਨੂੰ ਦੁੱਖ ਲੱਗੂਗਾ, ਗੱਡੀ ਦਾ ਬੜਾ ਸਦਮਾ ਲਈ ਪਏ ਨੇ।
ਗੱਡੀ ਦਾ ਲੈਣਾ ਨਹੀਂ ਫਿਰ।
ਨਹੀਂ, ਉਹ ਤਾਂ ਮੈਂ ਮੰਨਦੀ, ਚਲੋ ਮਤਲਬ ਆਪਣੇ ਵੱਸ 'ਚ ਨਹੀਂ ਆ। ਹੁਣ ਆਪਾਂ ਗੱਡੀ ਕਿਤੇ ਕਿੱਥੇ ਕਿੱਥੇ ਜਾਂਦੀ ਆ, ਰੋਜ਼ ਆਪਾਂ ਕਿਤੇ ਜਾਂਦੇ ਆਉਂਦੇ ਆ, ਕਿਤੇ ਵੀ ਕੁਝ ਵੀ ਹੋ ਸਕਦਾ ਵਾ ਹਨਾ। ਚਲੋ ਕੋਈ ਗੱਲ ਨਹੀਂ, ਜੇ ਗੱਡੀਆਂ ਚੀਜ਼ਾਂ ਇਹ ਲੈਨੇ ਆ ਤੇ ਇਹਦੇ ਨਾਲ ਕੁਛ ਨਾ ਕੁਛ ਤਾਂ ਕੋਈ ਨਾ ਕੋਈ ਕੁਛ ਜੇ ਕੋਈ ਕਰਤਾ ਕਿਸੇ ਨੇ ਤਾਂ ਕੀ ਕਰ ਸਕਦੇ ਹੁਣ ਆਪਾਂ।
ਯਾਰ ਪਰ PPF ਦਾ ਵੀ ਫਾਇਦਾ ਨਹੀਂ ਹੋਇਆ ਦੇਖੋ।
ਫਿਰ PPF ਹੁਣ ਇਸ ਚੀਜ਼ ਨੂੰ ਥੋੜੀ ਪ੍ਰੋਟੈਕਟ ਕਰ ਸਕਦੀ ਹੈ। PPF ਤਾਂ ਜਾਂ ਕਿਤੇ ਝਾੜੀਆਂ ਨਾਲ ਲੱਗ ਜਾਂਦੀ ਹੈ ਜਾਂ ਮੰਨ ਲਓ ਤੁਹਾਡੀ ਕੋਈ ਗਲਤੀ ਨਾਲ ਕਿਤੇ ਲੱਗ ਜਾਂਦੀ।
ਫਿਰ ਮੇਰੇ ਹਿਸਾਬ ਨਾਲ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜੇ PPF ਚੜਾਈ ਹੈ ਫਿਰ ਜਾਂ ਫਿਰ ਪੂਰੀ PPF change ਹੋ ਗਈ, ਪੇਂਟ ਸਸਤਾ ਪੈਂਦਾ, PPF ਚੜਾਉਣੀ ਮਹਿੰਗੀ ਪੈਂਦੀ।
ਬਸ PPF ਦਾ ਊਂ ਤਾਂ ਬਹੁਤ ਫਾਇਦਾ ਵਾ ਹੁਣ ਤੱਕ ਜਿੰਨੀ ਵੀ ਕਿਤੇ ਲੱਗੀ ਆ PPF ਨਾਲ ਸੇਫ ਆ। ਪਰ PPF ਜਦੋਂ ਕਿਤੇ ਵੀ 19 21 ਮਤਲਬ ਥੋੜੀ ਬਹੁਤੀ ਹੋ ਜਾਂਦੀ ਹੈ, ਜਦੋਂ ਸਕੂਟਰੀ ਵੱਜੀ ਸੀ, PPF ਉਹ ਓਨੀ ਕੁ ਥਾਂ ਨੂੰ ਚੇਂਜ ਕਰਾਉਣ ਦਾ ਜਿਹੜਾ ਪੈਸਾ ਲੱਗਦਾ ਨਾ, ਓਨਾ ਪੇਂਟ ਕਰਾਉਣ ਦਾ ਪੈਸਾ ਨਹੀਂ ਲੱਗਦਾ ਜਿੰਨਾ ਉਹ PPF ਨੂੰ ਪੈਸਾ ਲੱਗਦਾ ਵਾ ਚੇਂਜ ਕਰਾਉਣ ਦਾ।
ਤੇ ਮੈਂ ਉਹੀ ਤਾਂ ਕਹਿ ਰਿਹਾ, ਹੁਣ ਮੰਨ ਲਓ ਇਹ PPF ਉਤਾਰ ਦਾਂਗੇ, ਚਲੋ ਪੇਂਟ ਬਚ ਗਿਆ।
ਹੂੰ
ਜੇ ਮੰਨ ਲਓ ਹਨਾ PPF change ਕਰਾਵਾਂਗਾ, 8-9 ਹਜ਼ਾਰ ਰੁਪਏ ਉਹਨਾਂ ਨੇ ਇੱਕ ਟਾਕੀ ਦਾ ਲੈ ਲੈਣਾ, ਇੰਨਾ ਪੇਂਟ ਦਾ ਨਹੀਂ ਲੱਗਣਾ।
ਹੂੰ ਚਲੋ ਕੋਈ ਗੱਲ ਨਹੀਂ, ਵਾਧੇ ਘਾਟੇ ਚੱਲਦੇ ਰਹਿੰਦੇ ਮਹਾਰਾਜ ਦੀ ਰਜ਼ਾ 'ਚ, ਜੋ ਮਹਾਰਾਜ ਨੂੰ ਮਨਜ਼ੂਰ।
ਵਾਹਿਗੁਰੂ ਵਾਹਿਗੁਰੂ ਕਰ ਰਹੀ ਹੈ।
ਉਹ ਅਰਦਾਸ ਕਰਕੇ ਆਈ ਨਾ ਅੰਦਰ ਮੈਂ, ਮੇਰੇ ਨਾਲ ਹੀ ਜਾਂਦੀ ਤੇ ਮੈਂ ਅੰਦਰ ਉੱਥੇ ਅਰਦਾਸ ਕਰਨ ਗਈ ਨਾ ਤੇ ਮੇਰੇ ਮਗਰੇ ਆ ਜਾਂਦੀ ਰੋਜ਼ ਸ਼ਾਮ ਨੂੰ ਜਦੋਂ ਮੈਂ ਅਰਦਾਸ ਕਰਦੀ ਹਾਂ ਨਾ ਰਹਿਰਾਸ ਸਾਹਿਬ ਤੋਂ, ਅੰਦਰ ਆਉਂਦੇ ਸਾਰੇ ਵਾਹਿਗੁਰੂ ਕਰਦੀ ਆ, ਫਿਰ ਮੱਥਾ ਟੇਕਦੀ ਆ।
ਹਾਂ, ਮੱਥਾ ਟੇਕਦੀ ਹੈ।
ਜਦੋਂ ਮੈਂ ਜੈਕਾਰਾ ਲੈਂਦੀ ਆ ਫਿਰ ਮੱਥਾ ਟੇਕਦੀ ਆ ਥੱਲੇ, ਵਾਹਿਗੁਰੂ ਬੋਲਦੀ ਆ।
ਨਾ ਨਹੀਂ, ਮੈਂ ਗੱਲ ਦੱਸਾਂ, ਬੱਚੇ ਕਿੱਥੋਂ ਸਿੱਖਦੇ ਨੇ?
ਹੂੰ
ਬੱਚੇ ਗੁਰਮਤ ਭਾਸ਼ਾ ਜਾਂ ਆਪਾਂ ਕਹਿ ਸਕਦੇ ਨੇ ਗੁਰਸਿੱਖੀ ਬਾਰੇ।
ਕੋਈ ਵੀ ਚੀਜ਼ ਮਤਲਬ ਘਰ ਦੇ ਵਿੱਚ ਜੋ ਤੁਹਾਡਾ এনवायरमेਂਟ ਆ, ਬੱਚਾ ਉੱਥੋਂ ਚੀਜ਼ ਸਿੱਖਦਾ ਸਿੱਖਦਾ ਵਾ।
ਬਿਲਕੁਲ, ਆਪਾਂ ਇਹ ਨਹੀਂ ਕਹਿ ਸਕਦੇ ਵੀ ਬੱਚੇ ਨੂੰ ਸਾਡੇ ਨੂੰ ਕੁਝ ਨਹੀਂ ਆਉਂਦਾ, ਬੱਚਾ ਕਿੱਥੋਂ ਸਿੱਖ ਕੇ ਆਇਆ ਤੂੰ।
ਹੂੰ ਹਾਂ, ਉਹ ਹੋਏਗਾ ਉਹੀ ਬੱਚਾ ਵੀ ਸਿੱਖਦਾ।
ਜੋ ਘਰ ਦਾ ਮਾਹੌਲ ਹੋਏਗਾ, ਜੋ ਤੁਸੀਂ ਘਰ ਦੇ ਵਿੱਚ ਕਹਿੰਦੇ ਨੇ ਬੀਜ ਬੀਜੋਗੇ, ਉਹੀ ਆਪਾਂ ਫਸਲ ਕੱਟਾਂਗੇ।
ਫਸਲ ਕੱਟਣ ਇਹਨੂੰ ਆਪਾਂ ਸਿਖਾਉਂਦੇ ਥੋੜੀ ਆ, ਇਹ ਸਾਨੂੰ ਦੇਖਦੀ ਆ ਘਰ ਦੇ ਵਿੱਚ।
ਹਾਂ।
ਜੇ ਮੰਨ ਲਓ ਘਰ 'ਚ ਬਾਣੀ ਲੱਗੀ ਹੁੰਦੀ ਆ ਜਾਂ ਮੰਨ ਲਓ ਅਸੀਂ ਪਾਠ ਕਰ ਰਹੇ ਆ, ਤਾਂ ਇਹ ਉਹ ਚੀਜ਼ ਅਡੋਪਟ ਕਰਦੀ ਆ ਉਸ ਚੀਜ਼ ਨੂੰ, ਹਨਾ।
ਹੂੰ।
ਜੇ ਅਸੀਂ ਇੰਨਾ ਸਿਖਾਉਂਦੇ ਵੀ ਵਾਹਿਗੁਰੂ ਜਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਾਂ ਜੈਕਾਰਾ ਛੱਡਦੇ ਆ, ਇਹਨੂੰ ਇੰਨਾ ਕਿ ਇਹਨੂੰ ਪਤਾ ਵਾ ਇਹ ਚੀਜ਼ਾਂ ਦਾ।
ਨਾਲ ਜਦੋਂ ਅਸੀਂ ਪਾਠ ਕਰਨ ਲੱਗ ਜਾਂਦੇ ਹਾਂ ਦੋਸਤੋ, ਇਹ ਖੁਦ ਆ ਕੇ ਵਾਹਿਗੁਰੂ ਕਰਦੀ ਹੈ, ਮੱਥਾ ਟੇਕਦੀ ਹੈ ਆਪਣੇ ਆਪ।
ਹੂੰ
ਇਹਨੂੰ ਪਤਾ ਵੀ ਹੁਣ ਇਹਨਾਂ ਦੀ ਰੂਟੀਨ ਬਣ ਗਈ ਹੈ ਤੇ ਮੈਂ ਵੀ ਇਸ ਰੂਟੀਨ ਦਾ ਹਿੱਸਾ।
ਹੂੰ ਹਾਂ, ਵਾਹਿਗੁਰੂ ਬੋਲਦੀ ਹੈ, ਗੁਰੂ ਵਾਹਿਗੁਰੂ।
ਵਾਹਿਗੁਰੂ। ਹਾਂ, ਉਹੀ ਹੈ ਨਾ, ਘਰ ਦੇ ਵਿੱਚ ਜੇ ਤੁਸੀਂ ਜਿਵੇਂ ਦਾ ਮਾਹੌਲ ਰੱਖੋਗੇ ਉਵੇਂ ਦਾ ਤੁਹਾਡਾ ਬੱਚਾ ਅਡੋਪਟ ਕਰੇਗਾ। ਇਹਨੂੰ ਸਿਖਾਉਣ ਦੀ ਲੋੜ ਨਹੀਂ ਪੈਂਦੀ।
ਬਿਲਕੁਲ ਸਹੀ ਗੱਲ।
ਮੈਂ ਤਾਂ ਹੈਰਾਨ ਉਦੋਂ ਸੀ ਜਦੋਂ ਇਹਨੇ ਆਪਣੇ ਆਪ ਮੱਥਾ ਟੇਕ ਰਹੀ ਹੈ ਜਾਂ ਜੈਕਾਰਾ ਵਾਹਿਗੁਰੂ ਛੱਡ ਰਹੀ ਹੈ, ਵੀ ਮੈਂ ਕਿਹਾ ਦੇਖੋ ਬੱਚਾ ਹੈ ਨਾ।
ਹੂੰ ਸਹੀ ਗੱਲ ਆ, ਸਹੀ ਗੱਲ ਆ। ਬੱਚੇ ਘਰ ਤੋਂ ਹੀ ਚੀਜ਼ਾਂ ਸਿੱਖਦੇ ਆ। ਆਪਾਂ ਸਾਰੇ ਤੁਹਾਨੂੰ ਵੀ ਇਹੋ ਹੀ ਜਿਹੜੇ ਜਿਹੜੇ ਵੀ ਸਾਡਾ VLOG ਦੇਖ ਰਹੇ ਨੇ ਹਨਾ, ਅਸੀਂ ਵੀ ਤੁਹਾਨੂੰ ਇਹ ਕਵਾਂਗੇ ਕਿ ਘਰ ਦੇ ਵਿੱਚ ਤੁਸੀਂ ਮਤਲਬ ਆਪਣੇ ਜੋ ਸਾਡਾ ਇਤਿਹਾਸ ਵਾ, ਜੋ ਬਾਣੀ ਪੜ੍ਹਦੇ ਆ, ਆਪਾਂ ਨੂੰ ਬੱਚਿਆਂ ਨੂੰ ਜੇ ਅਸੀਂ ਨਹੀਂ ਦੱਸਾਂਗੇ, ਚਲੋ ਅਜੇ ਤੇ ਬਾਅਦ ਬਹੁਤ ਛੋਟੀ ਆ ਹਨਾ ਇਹ, ਪਰ ਜਿਹੜੇ ਬੱਚੇ ਥੋੜੇ ਵੱਡੇ ਹੋ ਜਾਂਦੇ ਆ, ਉਹਨਾਂ ਨੂੰ ਆਪਣੇ ਬੱਚਿਆਂ ਨੂੰ ਇਤਿਹਾਸ ਹੀ ਨਹੀਂ ਪਤਾ ਹੁੰਦਾ ਸਾਡਾ ਇਤਿਹਾਸ ਕੀ ਆ। ਜ਼ਰੂਰ ਬੱਚਿਆਂ ਦੇ ਨਾਲ ਥੋੜਾ ਜਿਹਾ ਟਾਈਮ ਕੱਢ ਕੇ ਉਹਨਾਂ ਨੂੰ ਆਪਣਾ ਇਤਿਹਾਸ ਦੱਸਿਆ ਕਰੋ।
ਬਾਣੀ ਪੜ੍ਹਨ ਵਾਸਤੇ ਲਾਇਆ ਕਰੋ ਉਹਨਾਂ ਨੂੰ, ਚਾਹੇ ਥੋੜਾ ਥੋੜਾ ਕਰਕੇ ਪਾਠ ਕਰਨਾ ਸਿੱਖੇ ਬੰਦਾ, ਹਨਾ।
ਨਹੀਂ ਬਿਲਕੁਲ, ਇੱਕ ਓੰਕਾਰ ਮੂਲ ਮੰਤਰ ਤੋਂ ਪੰਜ ਪੰਜ ਪੌੜੀਆਂ ਦਾ ਪਾਠ, ਫਿਰ ਆਪਣਾ ਜਪਜੀ ਸਾਹਿਬ ਦਾ ਪਾਠ ਹੋ ਗਿਆ, ਚੌਪਾਈ ਸਾਹਿਬ।
ਹੌਲੀ ਹੌਲੀ ਜੇ ਕੋਈ ਵੱਡਾ ਵਾ, ਮੰਨ ਲਓ ਕੋਈ ਪਲੱਸ 2, 10th plus 2 ਚ ਪੜ੍ਹਦਾ ਬੱਚਾ, ਚਾਹੇ ਕੁੜੀ ਮੁੰਡਾ ਕੋਈ ਵੀ ਆ, ਮਤਲਬ ਮੈਂ ਇਹ ਚੀਜ਼ ਵੇਖੀ ਆ, ਸਾਡੇ ਟਾਈਮ ਦੇ ਵਿੱਚ ਇਦਾਂ ਹੁੰਦਾ ਸੀ ਕਿ ਅਸੀਂ ਮਤਲਬ ਸਿੱਖ ਮਿਸ਼ਨਰੀ ਕਾਲਜ ਵੱਲੋਂ ਪੇਪਰ ਹੁੰਦੇ ਹੁੰਦੇ ਸੀ, ਮਤਲਬ ਸਿੱਖ ਧਰਮ ਪ੍ਰਸ਼ਨੋਤਰੀ ਦੇ ਪੇਪਰ ਹੁੰਦੇ ਹੁੰਦੇ ਸੀ ਕਿ ਉਹਦੇ ਵਿੱਚ ਬਾਣੀਆਂ ਵੀ ਪੜ੍ਹਨੀਆਂ ਹੁੰਦੀਆਂ ਸੀ ਕਿ ਸਾਰੀਆਂ ਬਾਣੀਆਂ ਯਾਦ ਕਰਨੀਆਂ ਵਾ। ਫਿਰ ਇੱਕ ਤੁਕ ਸਾਨੂੰ ਆਉਂਦੀ ਸੀ, ਅਗਲੀ ਤੁਕ ਅਸੀਂ ਲਿਖਣੀ ਹੁੰਦੀ। ਔਰ ਸਾਡੇ ਸਾਰੇ ਗੁਰੂਆਂ ਦਾ ਜਿਹੜਾ ਸੰਖੇਪ ਇਤਿਹਾਸ ਹੁੰਦਾ ਸੀ, ਉਹ ਅਸੀਂ ਪੇਪਰ ਦਿੰਦੇ ਹੁੰਦੇ ਸੀ। ਪਰ ਅੱਜ ਦੇ ਸਮੇਂ ਵਿੱਚ ਜੇ ਮੈਂ ਗੱਲ ਕਰਾਂ ਨਾ, ਅੱਜ ਦੇ ਸਮੇਂ 'ਚ ਤੇ ਉਸ ਸਮੇਂ 'ਚ ਬੜਾ ਡਿਫਰੈਂਸ ਬਹੁਤ ਜ਼ਿਆਦਾ, ਕਿਉਂਕਿ ਅੱਜ ਦੇ ਬੱਚੇ ਸਿਰਫ ਆਪਣੀ ਕਿਤਾਬੀ ਪੜ੍ਹਾਈ ਜੋਗੇ ਹੀ ਰਹਿ ਗਏ ਆ, ਕਿਉਂਕਿ ਇਹਨਾਂ ਵਾਸਤੇ ਨਵੀਂ ਦੁਨੀਆ ਬਹੁਤ ਆ ਗਈ ਹੈ, ਜਿਵੇਂ ਕਾਰਟੂਨ ਹੋ ਗਏ। ਚਲੋ ਕਾਰਟੂਨ ਉਸ ਟਾਈਮ ਤੇ ਵੀ ਸੀ।
ਆਈ ਮੀਨ ਉਹਨਾਂ ਦੇ ਵਾਸਤੇ ਐਕਸਪੋਜ਼ਰ ਬਹੁਤ ਜ਼ਿਆਦਾ ਆ ਗਿਆ ਬੱਚਿਆਂ ਲਈ।
ਬਹੁਤ ਜ਼ਿਆਦਾ ਆ ਗਿਆ। ਸਾਡੇ ਟਾਈਮ ਤੇ ਅਸੀਂ ਖੇਡਾਂ ਖੇਡਦੇ ਹੁੰਦੇ ਸੀ, ਪੜ੍ਹਦੇ ਵੀ ਸੀ, ਮਤਲਬ ਐਕਸਟਰਾ ਜਿਹੜੀ ਐਕਟੀਵਿਟੀਜ਼ ਅਸੀਂ ਇਹ ਵੀ ਕਰਦੇ ਹੁੰਦੇ ਸੀ, ਮਤਲਬ ਬੜਾ ਅਸੀਂ ਆਪਣਾ ਦਿਮਾਗ ਲਾਉਂਦੇ ਸੀ ਔਰ ਯੂਟੀਲਾਈਜ਼ ਕਰਦੇ ਸੀ ਸਮੇਂ ਨੂੰ। ਪਰ ਅੱਜ ਦੇ ਸਮੇਂ 'ਚ ਜਿਵੇਂ ਬੱਚਿਆਂ ਦੀ ਸਿਰਫ ਪੜ੍ਹਾਈ ਵਾਸਤੇ ਹੀ ਮਤਲਬ ਟਾਈਮ ਨਿਕਲਦਾ ਵਾ, ਸਕੂਲ ਜਾਂਦੇ ਨੇ, ਆਉਂਦੇ, ਪੜ੍ਹਦੇ, ਥੱਕਦੇ ਨੇ, ਸੌਂਦੇ ਨੇ, ਹਨਾ।
ਪਰ ਮੈਂ ਬੇਨਤੀ ਕਰਦਾ ਦੋਸਤੋ ਸਾਰਿਆਂ ਨੂੰ, ਜੇ ਤੁਸੀਂ ਵੀਡੀਓ ਦੇਖ ਰਹੇ ਹੋ, ਬੱਚਿਆਂ ਨੂੰ ਬਾਣੀ ਬਾਰੇ, ਸਾਡੇ ਸਿੱਖ ਇਤਿਹਾਸ ਬਾਰੇ, ਸਾਡੇ ਪੰਜਾਬ ਬਾਰੇ, ਸਾਡੇ ਸਹੀ ਗੱਲ ਹੈ, ਸਾਰਿਆਂ ਬਾਰੇ, ਸਾਡੇ ਯੋਧਿਆਂ ਬਾਰੇ ਪਤਾ ਹੋਣਾ ਚਾਹੀਦਾ।
ਇਤਿਹਾਸ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ। ਬਿਲਕੁਲ ਸਹੀ ਗੱਲ ਆ, ਜ਼ਰੂਰੀ ਆ।
ਜੇ ਤੁਹਾਨੂੰ ਡੀਪ ਨਹੀਂ, ਘੱਟੋ ਘੱਟ ਉੱਪਰਲੀ ਪਰਤ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ।
ਮੇਨ ਮੇਨ ਤੁਹਾਨੂੰ ਪਤਾ ਹੋਣੀ ਚਾਹੀਦੀ ਆ। ਮੈਂ ਨਹੀਂ ਚਲੋ ਕਹਿੰਦੀ ਵੀ ਤੁਸੀਂ ਬਹੁਤ ਡੀਪ, ਪਰ ਮੇਨ ਮੇਨ ਜ਼ਰੂਰ, ਜਿਵੇਂ ਅਸੀਂ ਆਪਣੇ ਸਕੂਲਾਂ 'ਚ ਜਦੋਂ ਪੜ੍ਹਦੇ ਹਾਂ, ਸਿਲੇਬਸ ਸਾਰਾ ਪੜ੍ਹਦੇ ਹਾਂ ਔਰ ਪੇਪਰ ਦਿੰਦੇ ਹਾਂ, ਸੇਮ ਸਾਨੂੰ ਸਾਡੀ ਸਿੱਖੀ ਬਾਰੇ ਸਾਡਾ ਸਿਲੇਬਸ ਹੀ ਨਹੀਂ ਪਤਾ ਹੋਊਗਾ ਤੇ ਅਸੀਂ ਫਿਰ ਕੀ।
ਕਿਉਂਕਿ ਸਾਡੇ ਸਿੱਖ ਬੱਚੇ ਨੂੰ ਕੀ ਉਹੀ ਤਾਂ ਕਹਿ ਰਿਹਾ, ਜੇ ਕੱਲ੍ਹ ਨੂੰ ਬੱਚੇ ਪੜ੍ਹ ਲਿਖ ਕੇ ਜਿੰਨੇ ਮਰਜ਼ੀ ਵੱਡੇ ਅਫਸਰ ਬਣ ਜਾਣ, ਕਿਸੇ ਵੀ ਸਟੇਟ ਜਾ ਕੇ ਜੌਬ ਕਰਨਗੇ, ਉਹਨਾਂ ਨੂੰ ਪੁੱਛਣਗੇ ਸਿੱਖ ਕੌਣ ਹੁੰਦੇ ਨੇ, ਤਾਂ ਬੱਚਿਆਂ ਨੂੰ ਆਨਸਰ ਹੋਣਾ ਚਾਹੀਦਾ।
ਹਾਂ, ਆਨਸਰ ਹੋਣਾ ਚਾਹੀਦਾ ਵਾ, ਜ਼ਰੂਰੀ ਹੈ, ਬਹੁਤ ਚੀਜ਼ ਜ਼ਰੂਰੀ ਹੈ।
ਹੂੰ।
ਚਲੋ ਠੀਕ ਆ, ਮਿਲਦੇ ਆ ਤੁਹਾਨੂੰ ਆਪਾਂ ਕੱਲ ਹੁਣ ਨਵੇਂ VLOGS 'ਚ। ਦਿਓ ਸਾਨੂੰ ਇਜਾਜ਼ਤ, ਬਾਏ bye.
Bye bye.